ਇੱਕ ਬੰਨੇ ਹੈਗਾ ਨਾਨੀ ਦਾ ਢਾਬਾ, ਇੱਕ ਬੰਨੇ ਹੈਗਾ ਬੇਬੇ ਦਾ ਢਾਬਾ।
ਰੌਲਾ ਪਾਉਂਦੇ, ਕਿੰਨਾ ਰੌਲਾ ਪਾਉਂਦੇ, ਰੱਖੀ ਬੜੀਆਂ ਬੇਸੋਦੇ ਤੇ ਪਕੌੜੇ।
ਤੁਹਾਡੇ ਵਾਂਗੂ ਥੋੜਾ ਬੇਹੱਥ ਵੇ ਅਸੀਂ ਪ- ਚੱਕ ਲਿਆਈਏ ਗੰਡੇ।
ਉਹ ਵੀ ਮਟਰ ਗੰਦੇ ਜਿਹੇ ਕੱਚੇ।
ਹਾਂਜੀ, ਸੋ ਸੱਜਣੋ, ਆਮ ਤੌਰ ਤੇ ਤੁਹਾਨੂੰ ਪਤਾ ਹੀ ਆ, ਆਪਾਂ ਨਵੀਆਂ ਨਵੀਆਂ ਰੈਸਪੀਆਂ ਬਣਾ ਕੇ ਤੇ ਉਹਨਾਂ ਨੂੰ ਟੇਸਟ ਕਰਦੇ ਰਹਿੰਦੇ ਆ। ਸੋ ਜੇ ਕੋਈ ਵੀ ਨਵਾਂ ਢਾਬਾ ਖੁੱਲਦਾ, ਉੱਥੇ ਜਾ ਕੇ ਆਪਾਂ ਤੁਹਾਨੂੰ ਰਿਵਿਊ ਦੇਈਦਾ ਕਿ ਇੱਥੇ ਦਾ ਖਾਣਾ ਕਿੱਦਾਂ ਦਾ ਤੇ ਇੱਥੋਂ ਦਾ ਕਿੱਦਾਂ ਦਾ। ਸੋ ਅੱਜ ਆਪਣੇ ਘਰੇ ਦੋ ਢਾਬੇ ਖੁੱਲੇ ਆ, ਸੋ ਬਹੁਤ ਹੀ ਘੈਂਟ ਦੋਨਾਂ ਢਾਬਿਆਂ ਦਾ ਆਪਾਂ ਤੁਹਾਨੂੰ ਰਿਵਿਊ ਦੇਵਾਂਗੇ ਕਿ ਕਿਹੜੇ ਢਾਬੇ ਦਾ ਖਾਣਾ ਵਧੀਆ ਤੇ ਕਿਹੜੇ ਦਾ ਨਹੀਂ, ਕਿਹੜੇ ਦੇ ਕਿਹੜੀ ਕਮੀ ਪੇਸ਼ੀ ਆ, ਕਿਹੜੇ ਕਿਹੜੀ ਕਮੀ ਪੇਸ਼ੀ ਆ। ਪਹਿਲਾਂ ਤੁਹਾਨੂੰ ਢਾਬੇ ਆਪਾਂ ਦਿਖਾਉਣੇ, ਬਹੁਤ ਹੀ ਸੋਹਣੇ ਢਾਬੇ ਆ। ਸੋ ਲਓ ਜੀ, ਪਹਿਲਾ ਢਾਬਾ ਹੈਗਾ ਨਾਨੀ ਦਾ ਢਾਬਾ। ਹਾਂਜੀ ਨਾਨੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸੋ ਭੈਣ ਜੀ, ਤੁਸੀਂ ਇਹ ਢਾਬਾ ਕਦੋਂ ਖੋਲਿਆ ਜੀ?
ਇਹਨੂੰ ਬਸ ਹੋ ਗਏ ਥੋ ਦੋ ਤਿੰਨ ਸਾਲ।
ਅੱਛਾ ਜੀ, ਇੰਨੇ ਸਾਲ ਹੋ ਗਏ।
ਹਾਂ।
ਸੋ ਆਪਣੇ ਢਾਬੇ ਤੇ ਕੀ ਕੀ ਹੁੰਦਾ ਜੀ?
ਸਾਡੇ ਪਕੌੜੇ, ਬ੍ਰੈਡ ਪਕੌੜੇ, ਆਪਣਾ ਪਨੀਰ ਪਕੌੜੇ ਜੋ ਮਰਜ਼ੀ।
ਅੱਛਾ, ਪਕੌੜੇ ਰੱਖਦੇ ਮੇਨ। ਸੋ ਦੂਜਾ ਢਾਬਾ ਦਿਖਾਉਣੇ ਆ, ਦੂਜਾ ਢਾਬਾ ਹੈਗਾ ਆਪਣਾ ਬੇਬੇ ਦਾ ਢਾਬਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਪਿਆਰ ਭਰੇ ਸਤਿ ਸ੍ਰੀ ਅਕਾਲ।
ਸੋ ਬੀਬੀ, ਤੁਹਾਨੂੰ ਆਪਣੇ ਢਾਬਾ ਖੋਲਿਆ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹ ਪੁਰਾਣੇ ਜ਼ਿਆਦਾ ਸਾਡਾ ਢਾਬਾ।
ਕੋਈ ਹੈ ਪੁਰਾਣਾ ਚੱਲਦਾ ਸਾਡਾ ਤਾਂ।
ਕਿੰਨੇ ਕੁ ਸਾਲ ਹੋ ਗਏ ਆ?
ਹੋ ਗਏ ਚਾਰ ਪੰਜ ਸਾਲ ਸਾਨੂੰ ਚਲਾਉਂਦਿਆਂ ਨੂੰ।
ਅੱਛਾ, ਕਿਵੇਂ ਰਿਸਪੌਂਸ ਕਿੱਦਾਂ ਰਿਹਾ?
ਬਹੁਤ ਜ਼ਿਆਦੇ, ਬਹੁਤ ਦੁਨੀਆ ਸਾਡੇ ਢਾਬੇ ਤੇ ਆਉਂਦੀ ਆ, ਉੱਧਰੋਂ ਛੱਡ ਕੇ ਢਾਬਾ ਤੇ ਇੱਧਰ ਆ ਜਾਂਦੇ ਆ।
ਬਹੁਤ ਜ਼ਿਆਦਾ ਯਾਰ। ਸੋ ਆਮ ਆ ਤੁਸੀਂ ਢਾਬੇ ਤੇ ਆਪਦੇ ਤੇ ਕੀ ਕੀ ਬਣਾਉਣੇ ਹੋ?
ਅਸੀਂ ਸਮੋਸੇ, ਦਹੀਂ ਭੱਲੇ, ਚਾਹ।
ਅੱਛਾ, ਤਿੰਨੇ ਚੀਜ਼ਾਂ ਬਣਾਉਣੇ।
ਹਾਂ, ਬਣਾਉਣੇ ਆ।
ਤੇ ਆਪਣੇ ਉਹਨਾਂ ਦੇ ਗਾਹਕ ਕਿਵੇਂ, ਕਿੰਨੇ ਕੁ ਆਉਂਦੇ ਆ ਉਹਨਾਂ ਦੇ?
ਅਸੀਂ ਨੀ ਕਦੇ ਧਿਆਨ ਕੀਤਾ, ਅਸੀਂ ਆਪਦੇ ਢਾਬੇ ਵਾਲੇ ਝਾਕਦੇ ਹੁੰਦੇ ਆ।
ਅੱਛਾ, ਤੇ ਉਹ ਤੁਹਾਡੇ ਵਾਲੇ ਢਾਬ- ਢਾਬੇ ਵੱਲ ਦੇਖਦੇ ਰਹਿੰਦੇ?
ਉਹ ਸਾਡੇ ਵੇਖਦੇ ਨੇ ਚੋਰੀ ਚੋਰੀ।
ਉਹ ਵੇਂਹਦੇ ਰਹਿੰਦੇ, ਉਹ ਸਗੋਂ ਵੇਂਹਦੇ ਰਹਿੰਦੇ ਚੋਰੀ ਚੋਰੀ।
ਅਸੀਂ ਤਾਂ ਕੋਈ ਨਹੀਂ ਵਹਿੰਦੇ, ਅਸੀਂ ਤਾਂ ਕੋਈ ਨਹੀਂ ਵੇਂਦੇ।
ਸਾਡੇ ਤਾਂ ਆਪ ਵਾਧੂ ਗਾਹਕ ਆਉਂਦੇ ਆ।
ਸਾਡੇ ਤਾਂ ਆਪ ਹੀ ਗਾਹਕ ਬਹੁਤ, ਸਾਨੂੰ ਤਾਂ ਟਾਈਮ ਨਹੀਂ ਲੱਗਦਾ।
ਸੋ ਲਓ ਜੀ, ਇੱਕ ਬੰਨੇ ਹੈਗਾ ਨਾਨੀ ਦਾ ਢਾਬਾ, ਇੱਕ ਬੰਨੇ ਹੈਗਾ ਬੇਬੇ ਦਾ ਢਾਬਾ। ਸੋ ਆਪਾਂ ਦੋਵੇਂ ਸਾਈਡ ਤੋਂ ਫੂਡ ਟੇਸਟ ਕਰਾਂਗੇ। ਸੋ ਵੇਖਦੇ ਆਪਾਂ ਨੂੰ ਕਿਹਦਾ ਫੂਡ ਜ਼ਿਆਦਾ ਇੰਪ੍ਰੈਸ ਕਰਦਾ ਆ। ਸੋ ਸਭ ਤੋਂ ਪਹਿਲਾਂ ਆਪਾਂ ਟੇਸਟ ਕਿਹਦਾ ਫੂਡ ਕਰੀਏ ਜੀ?
ਸਾਡੇ ਆਓ, ਸਾਡੇ ਇੱਧਰ,
ਸਾਡੇ ਇੱਧਰ ਆ ਸਾਡੇ।
ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਟੇਸਟ ਕਰੋ ਪਹਿਲਾਂ ਆ ਕੇ।
ਸਾਡੇ ਸਾਡੇ ਬਹੁਤ ਹੀ ਟੇਸਟ ਬਹੁਤ ਚੀਜ਼ਾਂ ਬਣਾਉਂਦੇ ਆ।
ਸਾਡੇ ਸਮੋਸੇ ਬਹੁਤ ਵਧੀਆ, ਮਟਰ ਪਨੀਰ ਵਿੱਚ।
ਸਮੋਸੇ ਵਧੀਆ ਬਣਾਏ ਆ, ਚਾਹ ਵੀ ਤਿਆਰ, ਆ ਜਾਓ, ਆ ਜਾਓ, ਤਾਂ ਮਿੰਟ ਮਾਰੋ, ਆ ਜਾਓ, ਖਾਓ, ਚਾਹ ਵੀ ਤਿਆਰ।
ਤੁਸੀਂ ਇੱਕ ਵਾਰੀ ਖਾ ਲਿਆ ਤਾਂ ਬਾਰ-ਬਾਰ ਪਛਤਾਓਗੇ। ਇੱਧਰ ਆਓ, ਇੱਧਰ
ਉਹ ਵੀ ਆਵਾਜ਼ਾਂ ਮਾਰ ਰਹੇ ਆ ਮੈਨੂੰ।
ਉਹ ਮਾਰੀ ਜਾਂਦੇ, ਤੂੰ ਕੋਈ ਨਹੀਂ, ਇੱਧਰ ਆ, ਸਮੋਸੇ ਖਾਓ,
ਇੱਧਰ ਆਓ, ਇੱਧਰ ਇੱਧਰ ਆਓ, ਇੱਧਰ ਆਓ, ਸਾਰਾ
ਸੋ
ਖਾਓ।
ਕੁਝ ਤਿਆਰ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਟੇਸਟ ਕਰਾਂਗੇ ਬੇਬੇ
ਇੱਧਰ ਆ ਜਾਓ।
ਗਰਮਾ ਗਰਮ ਹੀ ਖਾਓ, ਗਰਮਾ ਗਰਮ, ਗਰਮ ਗਰਮ।
ਬੇਬੇ ਦੇ। ਭੈਣ ਜੀ, ਤੁਹਾਡੇ ਢਾਬੇ ਤੇ ਵੀ ਆਵਾਂਗੇ, ਤੁਹਾਡਾ ਫੂਡ ਵੀ ਟੇਸਟ ਕਰਾਂਗੇ।
ਇੱਧਰ ਆਇਓ, ਇੱਧਰ ਆਓ।
ਸਾਡਾ ਦੇਸੀ ਚੁੱਲ੍ਹਾ ਪੁਰਾਣੇ ਜ਼ਮਾਨੇ ਵਾਂਗੂ ਹੀ ਅਸੀਂ ਬਣਾਉਂਦੇ ਆ।
ਹਾਂ।
ਚਟਪਟੀ ਚਟਨੀ ਸਾਰਾ ਕੁਝ ਤਿਆਰ।
ਹਾਂ, ਤਿਆਰ ਆ।
ਆਓ ਆਓ, ਇੱਧਰ ਆਓ, ਇੱਧਰ ਆਓ ਗਾਹਕੋ, ਇੱਧਰ ਬੈਠੋ,
ਹਾਂਜੀ,
ਇੱਧਰ ਆਓ, ਇੱਧਰ ਆ, ਇੱਧਰ ਆਓ, ਇੱਧਰ
ਇੱਧਰ ਆਓ,
ਇੱਧਰ ਕਰ।
ਆਓ, ਇੱਧਰ ਤਾਂ ਜਾਣ,
ਇੱਧਰ ਆਓ ਇੱਧਰ।
ਇੱਧਰ ਆਓ, ਇੱਧਰ ਆਓ, ਸਾਰਾ ਕੁਝ ਤਿਆਰ।
ਇੱਧਰ ਆਓ, ਇੱਧਰ।
ਖਾਸੀਅਤ ਕੀ ਤੁਹਾਡੀ ਖਾਸੀਅਤ?
ਸਾਡੇ ਸਮੋਸੇ ਬਹੁਤ ਵਧੀਆ, ਵਿੱਚ ਪਨੀਰ ਅਤੇ ਮਟਰ ਪਾਏ ਆ।
ਖਾ ਕੇ ਤਾਂ ਵੇਖੋ ਤੁਸੀਂ, ਉਧਰ ਜਾਣਾ ਝਾਕਣਾ ਨਹੀਂ ਉਧਰ। ਸਾਡੇ ਸਮੋਸੇ, ਪਨੀਰ, ਚਾਹ।
ਸਾਡੇ ਵੀ ਵੇਖੋ ਆ ਕੇ।
ਸਾਡੇ ਗੋਭੀ ਵਾਲੇ ਪਕੌੜੇ, ਬ੍ਰੈਡ ਪਕੌੜੇ, ਭਾਈ ਸਮੋਸੇ, ਜੋ ਮਰਜ਼ੀ ਲਓ ਸਾਡੇ ਤਾਜ਼ੇ
ਪਕੌੜੇ। ਹਾਂ,
ਲਓ ਜੀ, ਉਹ ਇਹ ਗੱਲਾਂ ਛੱਡੋ, ਪਹਿਲਾਂ ਪਹਿਲਾਂ ਇਹ ਦੱਸੋ, ਦੋ ਸਾਲਾਂ 'ਚ ਤੁਹਾਡੀ ਆਪਸ 'ਚ ਲੜਾਈ ਕਿੰਨੀ ਕੁ ਵਾਰ ਹੋਈ ਹੈ ਦੂਸਰੇ ਢਾਬੇ ਵਾਲੇ?
ਪਾਲਕ ਪਕੌੜੇ। ਨਾ, ਲੜਾਈ ਨਹੀਂ ਅਸੀਂ ਕਰਦੇ, ਬਸ ਮਾੜਾ ਮੋਟਾ ਹੁੰਦਾ ਰਹਿੰਦਾ ਆਪਸ ਵਿੱਚ ਹੀ ਲੜਾਈ ਘੱਟ ਉਦੋਂ ਹੁੰਦਾ ਬਸ।
ਜਦੋਂ ਗਾਹਕ ਆਉਂਦਾ ਉਦੋਂ ਹੁੰਦਾ। ਸੋ ਤੁਸੀਂ ਉਹਨਾਂ ਟਾਈਮ ਕਰੋ ਫਿਰ ਪਕੌੜੇ ਗਰਮ
ਹਾਂ,
ਦੱਸੋ ਤੁਸੀਂ ਕਿੰਨੇ ਪੀਸ ਖਾਣੇ, ਫਿਰ ਅਸੀਂ ਓਨੇ ਹੀ ਕਰੀਏ।
ਤੇ ਆਪਾਂ ਆਪਾਂ ਬਾਅਦ ਟੇਸਟ ਹੀ ਕਰਨਾ।
ਉਹਨੇ ਕਰਾਂਗੇ।
ਮੈਂ ਅੱਜ ਦੱਸਣਾ ਕਿ ਸਭ ਤੋਂ ਵਧੀਆ ਢਾਬਾ ਬੇਬੇ ਦਾ ਨਾ-
ਪਹਿਲਾਂ ਇੱਧਰ ਆਓ ਤੁਸੀਂ, ਇੱਧਰ ਆਓ, ਇੱਧਰ ਨਹੀਂ ਕੱਚੇ ਪਕੌੜੇ ਇੱਧਰ ਆਓ,
ਪਰ ਪੈਸੇ ਪੂਰੇ ਲੱਗਣੇ ਆ।
ਇੱਧਰ ਆਓ, ਇੱਧਰ, ਇੱਧਰ, ਪੱਕੇ ਗਰਮ ਗਰਮ ਖਾਓ, ਗਰਮ ਗਰਮ।
ਇੱਧਰ ਇੱਥੇ ਖਾਓ ਸਮੋਸੇ ਖਾਓ, ਪੱਕੇ ਪਏ ਪੱਕੇ ਪਏ ਆ ਉਹ ਕੱਚੇ ਪਕੌੜੇ ਜੇ, ਉਹਨਾਂ ਨੂੰ ਪੱਕੇ ਕਰਨੇ ਤੇ ਆ ਖਾਓ ਪਹਿਲਾਂ, ਸਾਡੇ ਪੱਕੇ ਪਏ ਆ, ਖਾਓ ਟੇਸਟ ਕਰ।
ਹਾਂਜੀ, ਤੇ ਭੈਣ ਜੀ ਵਧੀਆ ਬਣਾਉਣੇ ਆ ਤੁਸੀਂ?
ਹਾਂ, ਵਧੀਆ ਵਧੀਆ
ਬਹੁਤ ਵਧੀਆ ਬਣਦੇ ਪਏ।
ਤੇ ਆਪਣੇ ਦੇਸੀ ਘਿਓ ਆ, ਅੱਜ ਕੱਲ੍ਹ ਬਾਜ਼ਾਰ ਵਿੱਚ ਮਿਲਾਵਟ ਬੜੀ ਆ ਰਹੀ।
ਬਣਾਉਣੇ, ਅੱਛਾ ਵਧੀਆ ਬਣਾਉਣੇ ਆ। ਹਾਂ ਹਾਂਜੀ, ਤਾਂ ਦੇਸੀ ਘਿਓ ਦੇ ਆ।
ਤੁਸੀਂ ਇਹਨਾਂ ਗੱਲਾਂ 'ਚ ਨਾ ਆਓ, ਇੱਧਰ ਆ ਕੇ ਬੈਠੋ ਤੇ ਗਰਮ ਗਰਮ ਖਾਓ।
ਖਾਓ, ਮੰਜੇ ਤੇ ਬਹੋ ਨਾਲ।
ਮੰਜੇ ਤੇ ਬੈਠੋ ਨਾਲੇ।
ਨਹੀਂ ਨਹੀਂ, ਤੁਸੀਂ ਸਾਡੇ ਖਾ ਕੇ ਵੇਖੋ।
ਦੇਸੀ ਸਾਡਾ ਕੰਮ ਆ ਤੇ ਮੰਜੀਆਂ ਸਾਡੇ ਤਿਆਰ ਨੇ।
ਨਹੀਂ ਭੈਣ ਜੀ, ਇੱਧਰ ਬਾਹਲਾ ਸਮਾਨ ਜੇ, ਦਹੀਂ ਭੱਲੇ ਵੀ ਆ, ਸਮੋਸੇ ਵੀ ਆ, ਚਾਹ ਚਾਹ ਵੀ ਆ।
ਦਹੀਂ ਭੱਲੇ ਵੀ ਆ ਸਾਡੇ, ਸਮੋਸੇ ਵੀ ਚੱਲਦੇ ਆ ਨਾ।
ਤੇ ਸਾਡੇ ਸਾਰਾ ਕੁਝ ਤਿਆਰ ਆ, ਦਹੀਂ ਭੱਲੇ, ਸਮੋਸੇ, ਪਕੌੜੇ।
ਅਕੜ ਬੱਕੜ ਕਰ ਲੋ।
ਹਾਂ, ਆਕੜ ਬੱਕੜ ਕਰਦੇ ਆਪਾਂ।
ਤੇ
ਹਾਂ।
ਆਕੜ ਬੱਕੜ ਬੰਬੇ ਬੋ, ਅੱਸੀ ਨੱਬੇ ਪੂਰੇ ਸੌ
ਕਿਨੇ ਪਕੌੜੇ, ਪਾਪੜ, ਪਕੌੜੇ।
ਇੱਧਰ ਆਓ ਨਾ ਤੁਸੀਂ, ਆ ਜਾਓ।
ਸੌ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਟੇਸਟ ਕਰਾਂਗੇ ਬੇਬੇ ਦੇ ਢਾਬੇ ਦੇ ਸਮੋਸੇ ਖਾ ਕੇ ਵੇਖਾਂਗੇ।
ਤੁਹਾਨੂੰ ਇੱਧਰ ਹੀ ਆਉਣਾ ਪੈਣਾ, ਤੁਹਾਨੂੰ ਇੱਧਰ ਹੀ ਆਉਣਾ ਪੈਣਾ, ਸੌ ਇੱਧਰ ਹੀ ਆਇਆ।
ਖਾ ਖਾ ਕੇ ਤੁਹਾਨੂੰ ਦੱਸ ਦੇ ਬੇਬੇ ਨੇ ਸਮੋਸੇ ਕਿੱਦਾਂ ਦੇ ਬਣਾਏ ਆ।
ਓਕੇ।
ਮੈਂ ਖਾ ਕੇ ਵੇਖੋ।
ਓਕੇ।
ਜੀ ਢਾਬਾ ਬੜਾ ਘੈਂਟ ਹੈ, ਢਾਬੇ ਤੇ ਬਹਿ ਚੁੱਕੇ ਆ, ਨਾਲ ਜੱਗ ਪਾਣੀ ਵੀ ਇੱਧਰ ਪਿੱਤਲ ਦੇ ਆ ਜੀ ਕਿ ਤਾਂਬੇ ਦੇ ਆ?
ਹਾਂਜੀ ਹਾਂਜੀ, ਤਾਂਬੇ ਦੇ।
ਤਾਂਬੇ ਦੇ।
ਉਹ ਖਾਸੀਅਤ ਤੁਸੀਂ ਦੱਸੀ ਜਾਂਦੇ ਆ।
ਇਹ ਪੈਣ ਨੂੰ ਨਾ ਇਹ ਸਾਂਝਾ ਰੱਖਿਆ ਹੋਇਆ ਸੀ।
ਅੱਛਾ।
ਹਾਂ,
ਨਹੀਂ ਨਹੀਂ, ਕੋਈ ਸਾਂਝਾ ਨਹੀਂ, ਇਕੱਲੇ ਦਾ ਹੀ ਆਉਂਦਾ ਸਾਡਾ, ਇਕੱਲਾ ਦਾ ਢਾਬਾ ਥੋੜਾ ਢਾਬਾ ਆਪਦਾ ਅੱਡਾ ਦੂਸਰਾ।
ਆ ਬੀਬੀ, ਢਾਬੇ ਦੇ ਮੱਖੀਆਂ ਬੜੀਆਂ ਨੇ,
ਨਹੀਂ ਨਹੀਂ, ਐਵੇਂ ਲੱਗਦੀਆਂ ਤੁਹਾਨੂੰ ਭਰਮੀ ਆ।
ਕਿੰਨੀਆਂ ਮੱਖੀਆਂ, ਤੁਸੀਂ ਬਿਮਾਰ ਹੋ ਜਾਣਾ। ਇੱਧਰ ਆਓ ਸਾਡੇ ਢਾਬੇ ਤੇ।
ਨਹੀਂ, ਅੱਖੀਆਂ ਉਹਨਾਂ ਨੇ ਇਸ ਢਾਬੇ ਤੇ ਆਉਂਦੀਆਂ।
ਆਉਂਦੀਆਂ ਤਾਂ ਹੈਗੀਆਂ ਤਾਂ ਸਾਡੇ ਵੇਖ ਲਈ
ਗੰਦ ਕਰ ਦੋ ਤੁਸੀਂ।
ਕੰਧ ਕਦੋਂ ਕਰਾਂਗੇ ਅ- ਅਸੀਂ ਤਾਂ ਨਾ ਬਸ ਇਹਨਾਂ ਦਾ ਢਾਬੇ ਵੱਲ ਝਾਕੋ ਹੀ ਨਾ ਤੁਸੀਂ, ਤੁਸੀਂ ਇੱਥੇ ਢਾਬੇ ਵਾਲੇ ਇੱਥੇ ਵੱਲ ਝਾਕੀ ਚੱਕੋ।
ਜ਼ਿਆਦੇ ਸਾਡੇ ਢਾਬਾ।
ਤੁਹਾਨੂੰ ਸਰਵਿਸ ਕਿਵੇਂ ਦੀ ਲੱਗੀ ਢਾਬੇ ਦੀ?
ਹੁਣ ਤੱਕ ਤੇ ਵਧੀਆ
ਥੋੜੀ ਸਲੋ ਨਹੀਂ ਲੱਗਦੀ ਪਈ?
ਸਰਵਿਸ ਸਲੋ ਆ, ਪਰ ਕਹਿੰਦੇ ਨੇ ਜਿਹੜੇ ਚੀਜ਼ ਸਲੋ ਬਣਾਉਂਦੇ ਬਣਾਉਂਦੇ ਬੜੀ ਸਵਾਦ ਆ। ਬੀਬੀ ਜਲਦੀ ਕਰੋ, ਅਸੀਂ ਹੋਰ ਵੀ।
ਜਲਦੀ ਕਰਦੇ ਆ, ਤੁਸੀਂ ਆਪ ਬਹੁਤ ਛੇਤੀ ਕਰੀ ਜਾਂਦੇ ਆ।
ਛੇਤੀ ਕਿੱਥੇ, ਸਾਡੇ ਤਾਂ ਗਾ- ਚੁੱਲ੍ਹੇ 'ਚ ਅੱਗ ਨਹੀਂ ਬਲਦੀ, ਸਾਡੇ ਤਾਂ ਅੱਗ ਨਹੀਂ ਬਲਦੀ, ਜਲਦੀ ਕਿੱਥੋਂ ਕਰ ਲਈਏ?
ਬੀਬੀ ਹੱਸ ਰਹੇ ਆ ਦੂਸਰੇ ਢਾਬੇ ਵਾਲੇ।
ਸਾਡੇ ਪਕੌੜੇ ਤਿਆਰ, ਬੋਲੋ।
ਅਸੀਂ ਨਾ ਉਹ ਤਾਂ ਹੱਸਦੇ ਆ ਗਾਹਕ, ਹੱਸਦੇ ਆ ਜ਼ਿਆਦੇ ਆਉਂਦੇ ਭੱਜਦੇ ਆ ਵੀ ਉਹਨਾਂ ਦੇ ਢਾਬੇ ਚੰਗਾ ਸਮਾਨ ਹੋਣਾ, ਉਹ ਤਾਂ ਹੀ ਹੱਸਦੇ ਆ।
ਅੱਛਾ। ਅੱਛਾ। ਇਹਨਾਂ ਦਾ ਗੈਸ ਕੁਰ ਕੁਰ ਕਰੀ ਜਾਂਦਾ ਹੈ, ਔਖਾ ਜਿਹਾ।
ਸਾਡਾ ਤਾਂ ਗੈਸ ਨਹੀਂ ਚੱਲਦਾ।
ਭਾਈ ਮੈਂ ਉਧਰ ਚੱਲ ਜਾ।
ਉਹ ਸਾਡਾ ਗੈਸ, ਸਾਡੇ ਦੇਸੀ ਕੰਮ।
ਤੁਸੀਂ ਬੈਠੇ ਰਹੋ ਮਾਨ ਨਾਲ।
ਇੱਥੇ ਬੈਠੇ ਹੋ ਗਾਹਕ, ਇੱਧਰ ਆ ਜਾਓ।
ਫੇਰ ਤੂੰ ਇੰਨਾ ਕੋਈ ਇੰਨੀ ਵੇਟ ਤਾਂ ਮਾੜੀ ਮੋਟੀ ਵੇਟ ਕਰ ਸਕਦੇ ਆ ਨਾ।
ਚਲੋ, ਹਲੋ।
ਪੈੜਾ ਟੰਡਾ।
ਭਾਈ ਜੀ ਫਰੈਸ਼ ਹੀ ਆ ਨਾ ਆਪਣਾ ਸਮਾਨ ਸਾਰਾ?
ਹਾਂ ਹਾਂ ਹਾਂ, ਅਜੇ ਥੋੜੇ ਦਿਨ ਹੀ ਹੋਏ ਬਣਾਏ ਨੂੰ, ਪੰਜ ਕੁ ਦਿਨ ਹੀ ਹੋਏ ਆ ਫਿਰ ਅਸੀਂ।
ਏ ਸਾਡੇ ਤਾਂ ਕੱਲ ਦਾ ਅੱਜ ਹੀ ਬਣਾਇਆ।
ਐ ਪੰਜ ਦਿਨ ਇੰਨਾ ਪੁਰਾਣਾ ਸਮਾਨ ਵੇਚਦੇ ਤੁਸੀਂ?
ਤੁਸੀਂ ਪੁਰਾਣਾ ਲੱਗਦਾ ਤੁਹਾਨੂੰ? ਉਹ ਪੁਰਾਣਾ ਹੈ ਜਿਹੜਾ ਖੁੱਲਾ ਪਿਆ।
ਅੱਜ ਤਾਂ ਨਵਾਂ ਬਣਾਇਆ, ਤਾਜ਼ਾ
ਤੁਸੀਂ ਕਹਿੰਦੇ ਪੰਜ ਕੁ ਦਿਨ ਹੀ ਹੋਏ ਆ।
ਨਾ
ਤਾਜ਼ਾ, ਪੂਰਾ
ਹਾਂਜੀ,
ਨਾ ਨਾ,
ਤਾਜ਼ਾ। ਦੇਖੋ ਨਵਾਂ
ਤੁਸੀਂ ਦੱਸੋ।
ਤਾਜ਼ਾ ਸਾਡੇ,
ਨਕੋਰ।
ਬਣਾਈ ਬਣਾਈ।
ਅੱਛਾ।
ਆਓ ਤੇ ਖਾਓ ਤੇ ਨਜ਼ਾਰੇ ਲਓ, ਖਾ ਕੇ
ਖਾਓ।
ਅੱਛਾ।
ਵੇਖੋ।
ਤੁਸੀਂ ਡ-
ਲਓ ਜੀ, ਇੱਧਰ ਸਮੋਸੇ ਤਿਆਰ ਹੋ ਗਏ ਆ।
ਹਾਂ, ਆ ਰੱਖ ਦਿਓ, ਕੱਢ ਕੇ ਰੱਖ ਦੇ।
ਤੁਸੀਂ ਖਾਓਗੇ ਤਾਂ ਬਾਰ ਬਾਰ ਆਉਂਗੇ।
ਚਲੋ ਟੇਸਟ ਕਰਾਓ, ਆ ਜਾਓ।
ਲਓ ਜੀ, ਛਕੋ।
ਵੀਰ ਜੀ ਖਾਓ ਤੇ ਦੱਸੋ ਸਾਨੂੰ।
ਲਓ ਜੀ, ਢਾਬੇ ਦੀ ਸਰਵਿਸ ਤੇ ਪਲੇਟਾਂ ਵੀ ਵਧੀਆ ਵਾ।
ਹਾਂ, ਸਾਰਾ ਕੁਝ ਹੀ ਵਧੀਆ ਹੈ। ਚਾਹ ਵੀ ਤਿਆਰ ਹੈ,
ਤੁਸੀਂ ਲੁਕੋ ਕਾਹਤੋਂ ਦਿੱਤੀ ਹੋ?
ਬਾਈ ਵਨ ਗੈਟ ਵਨ ਫ੍ਰੀ।
ਚਾਹ ਵੀ ਤਿਆਰ ਹੈ।
ਚਾਹ ਵੀ ਲਿਆਓ ਜੀ।
ਚਾਹ ਵੀ ਤਿਆਰ ਆ? ਲੈ ਕੇ ਆਓ, ਲੈ ਕੇ ਆਓ ਫਿਰ, ਲੈ ਕੇ ਆਓ।
ਹਾਂ, ਚਾਹ ਵੀ ਤਿਆਰ ਆ ਵੀ ਜਾਂਦੇ।
ਲਓ ਜੀ, ਹੁਣ ਅਸੀਂ ਸਮੋਸਾ ਟੇਸਟ ਕਰਕੇ ਦੱਸਾਂਗੇ ਕਿਵੇਂ ਦਾ ਬਣਿਆ।
ਹਾਂਜੀ, ਦੱਸਿਆ ਜੀ ਕਿੰਨੇ ਕੁ ਸਵਾਦ ਆ।
ਭੈਣ ਜੀ, ਆਪਣਾ ਤੇਲ ਪ- ਉਹ ਆਪਣਾ ਤਾਜ਼ਾ ਹੀ ਆ?
ਹਾਂ, ਘਰ ਦਾ ਤੇਲ ਸਾਡਾ, ਘਰ ਦਾ ਤੇਲ ਆ।
ਅਸੀਂ ਘਰ ਘਰ ਦਾ ਤੇਲ ਹੁਣੇ ਕਢਾ ਕੇ ਲਿਆਂਦਾ।
ਤਾਂ ਹੀ ਇੰਨੇ ਸਵਾਦ ਬਣੇ ਆ।
ਹਾਂ, ਤੂੰ ਆਂਦਾ ਕਿ ਵਾਸ਼ਨਾ ਆਉਂਦੀ ਆ? ਕੋਈ ਵਾਸ਼ਨਾ ਨਹੀਂ, ਬੋਤਲ ਤਾਂ ਵੇਖ ਪਹਿਲਾਂ ਤੇਲ ਵਾਲੀ।
ਹਾਂਜੀ, ਬੋਤਲ ਦੇ ਲਿਮਕੇ ਵਾਲੀ ਆ ਜੀ।
ਇਹ ਤੇਲ ਪੈਂਦਾ, ਲਿਮਕਾ ਵੀ ਪੀਨੇ ਆਪਾਂ ਤਾਂ, ਲਿਮਕਾ ਵੀ ਪੀਨੇ ਹੀ ਆ ਤੇ ਤੇਲ ਵੀ ਤਾਂ ਹੀ ਇਹ ਚ ਪਾਇਆ।
ਹਾਂ,
ਓਕੇ, ਘੈਂਟ ਬਣਾਇਆ ਬੇਬੇ ਨੇ।
ਹਾਂ, ਘੈਂਟ ਆ ਸਮੋਸਾ।
ਚਾਹ ਪੀ ਕੇ ਦੱਸੋ।
ਪਾਣੀ 'ਚ
ਦੁੱਧ ਚ ਪੱਤੀ ਪਾਉਣੀ ਸੀ ਤੁਹਾਡੇ ਵਾਲਾ ਦੁੱਧ ਪਾ ਕੇ
ਕਿੰਦੇ ਚ ਪਾ- ਕਿੰਦੇ ਚ ਪੱਤੀ ਪਾਈ?
ਇਹਨਾਂ ਨੇ ਪਾਣੀ 'ਚ ਪੱਤੀ ਪਾਈ ਆ ਤਾਂ ਕਹਿੰਦੇ ਆ ਵੀ ਸਾਨੂੰ ਉਹ ਨਾ ਕੋਈ ਕਹਿ ਦੇਵੇ ਦੁੱਧ 'ਚ ਪੱਤੀ ਪਾਈ ਆ, ਪਾਣੀ 'ਚ ਪੱਤੀ।
ਆਹੋ। ਹਾਂ ਹਾਂ, ਪੀਓ।
ਮਿੱਠਾ ਪਾਇਆ ਹੀ ਨਹੀਂ ਕੋਈ, ਲੈਚੀ ਨਹੀਂ ਪਾਈ। ਅਸੀਂ ਤਾਜ਼ੀਆਂ ਲੈਚੀਆਂ, ਤਾਜ਼ੇ ਪਕੌੜੇ।
ਅਸੀਂ ਤਾਂ ਮਿੱਠਾ ਤਾਂ ਨਹੀਂ ਪਾਉਂਦੇ ਮੋਟਾਪੇ ਤੋਂ ਡਰਦੇ ਵੀ, ਵੈਸੇ ਕੋਈ ਪੀਂਦਾ ਕੋਈ ਨਹੀਂ ਪੀਂਦਾ।
ਬਸ ਹੁਣ ਐਂ ਕਹਿ ਦੇਣਾ ਜਾਂ ਬਣਾਈ ਨਹੀਂ
ਠੀਕ ਆ, ਸਵਾਦ ਆ।
ਚਾਹ ਠੀਕ ਠੀਕ ਆ, ਸਮੋਸਾ ਬਹੁਤ ਸਵਾਦ ਜੇ।
ਸਵਾਦ।
ਓਕੇ, ਰੇਟਿੰਗ ਆਪਾਂ ਬਾਅਦ ਚ ਦੇਣੀ, ਠੀਕ ਆ?
ਅੱਛਾ, ਬਹੁਤ ਸਵਾਦ ਆ।
ਹਾਂ ਭੈਣ ਜੀ, ਚਾਹ ਤੁਹਾਡੀ ਠੀਕ ਠੀਕ ਆ, ਸਮੋਸਾ ਬਹੁਤ ਸਵਾਦ ਬਣਿਆ।
ਉਹ ਖਾ ਕੇ।
ਅਸੀਂ ਤਾਂ ਦੁੱਧ 'ਚ ਪੱਤੀ ਪਾ ਕੇ ਲੈ, ਤੁਹਾਨੂੰ ਚਾਹ ਠੀਕ ਠੀਕ ਹੀ ਲੱਗਦੀ ਆ।
ਦੁੱਧ ਪੁਰਾਣਾ ਲੱਗਦਾ ਜੀ ਮੈਨੂੰ।
ਦੁੱਧ ਨਹੀਂ ਸੱਜਰੀ
ਪਾਣੀ ਪਾਣੀ 'ਚ ਪਾਇਆ।
ਇਹ ਘਰ ਦਾ ਦੁੱਧ ਆ ਸਾਡਾ।
ਤੋਂ
ਅੱਛਾ।
ਹਾਂ,
ਨਹੀਂ ਤੇ ਆਹ ਕੱਪ ਤੇ ਥਰਮਸ ਤੇ ਆ ਸਾਡੇ ਚੱਕ ਲੈ ਕੇ ਕੇਤਲੀ ਨਵੀਂ।
ਐਵੇਂ ਹੀ ਸਾਰੀ ਚੀਜ਼ਾਂ ਦੇ ਮੱਲ ਮਾਰੀ ਬੈਠੇ ਆ।
ਹਰ ਇੱਕ ਚੀਜ਼ ਤੇ ਮੱਲ ਮਾਰ ਲਈ ਚੱਕ ਚੱਕ।
ਆਏ ਹਾਏ, ਸਾਡੀ ਇੱਥੋਂ ਚੱਕ ਕੇ ਲੈ ਗਏ, ਲੈ ਦੱਸ।
ਵੇਲਾ ਕਿੰਨਾ ਰੌਲਾ ਪਾਉਂਦੇ, ਕਿੰਨਾ ਰੌਲਾ ਪਾਉਂਦੇ, ਰੱਖੀ ਬੜੀਆਂ ਬੇਸੋਦੇ ਚ ਪਕੌੜੇ। ਇੱਧਰ ਆਓ ਵੀ, ਤੁਹਾਡੇ ਕੀ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ।
ਆਏ ਹਾਏ, ਅਸੀਂ ਤਾਜ਼ੇ ਤਾਜ਼ੇ।
ਤੁਸੀਂ ਖਾ ਕੇ ਵੇਖ ਲਿਆ ਨਾ, ਆ ਮਟਰ ਵੀ ਬਾਹਰ ਕੱਢ ਕੇ ਰੱਖਦੇ ਆ ਸਾਡੇ। ਖਾ ਕੇ ਵੇਖੋ, ਜੇ ਤੁਸੀਂ ਇੰਨਾ ਵੀ ਭੋਰ ਵੀ ਛੱਡਿਆ ਤੇ।
ਓਏ ਆਓ ਫਿਰ ਜੀ।
ਇੱਕ ਮੇਰੀ ਗੱਲ ਸੁਣੋ, ਤੁਸੀਂ ਗਾਹਕ ਆ ਸਾਡੇ ਪੱਕੇ।
ਆ ਜਾਓ।
ਹਾਂਜੀ,
ਮਟਰ ਤਾਂ ਕੱਢੇ ਆ ਵੀ ਇਹ ਪੱਕੇ ਨਹੀਂ ਸਵਾਰ ਕੇ ਤਾਂ ਨਹੀਂ ਖਾਦੇ ਨਹੀਂ ਗਏ, ਤਾਂ ਕੱਢੇ ਆ।
ਤੇ ਕੱਚੇ ਤੇ ਰੱਖੇ ਆ ਨਾ ਤੁਸੀਂ, ਪਕਾਏ ਨਹੀਂ ਫਿਰ ਹਨਾ?
ਹਾਂ, ਨਹੀਂ ਨਾ, ਇਹ ਸਮੋਸੇ ਦੇ ਵਿੱਚ ਘੱਟ ਹੀ ਪੱਕਦੇ ਆ।
ਆਹੋ।
ਨਹੀਂ,
ਲਓ ਜੀ, ਹੁਣ ਚੱਲਾਂਗੇ ਆਪਾਂ ਦੂਸਰੇ ਢਾਬੇ ਤੇ।
ਓਕੇ।
ਉਹਦੇ ਸੈਂਪਲ ਹੀ ਵੇਖਣਾ, ਖਾਣਾ ਨਹੀਂ ਰੱਜ ਕੇ।
ਓਏ ਲੋ।
ਇੱਥੇ ਸਮੋਸਾ ਹੋਰ ਖਾ ਲਓ ਜੇ ਖਾਣਾ ਤਾਂ।
ਨਹੀਂ ਨਹੀਂ, ਪਹਿਲਾਂ ਉਹਦੇ ਸੈਂਪਲ ਚੈੱਕ ਕਰਾਈਏ ਭੈਣ।
ਚੈੱਕ ਕਰਿਓ, ਚੈੱਕ ਦਾ ਕੋਈ ਡਰ ਨਹੀਂ।
ਬੇਬੇ ਯਾਰ, ਤੁਹਾਡੇ ਮਟਰ ਕਾਹਤੋਂ ਬਾਹਰ ਕੱਢ ਕੇ ਰੱਖੇ ਆ?
ਅਸੀਂ ਇਹ ਤਾਂ ਰੱਖੇ, ਕੋਈ ਨਹੀਂ ਖਾਂਦਾ, ਨਹੀਂ ਖਾ- ਦੂਸਰੇ ਸਮੋਸੇ 'ਚ ਖੋਲ ਕੇ ਪਾ ਦਿਆਂਗੇ ਉਹ ਸਮੋਸਾ
ਵੇਲੇ
ਤੇ
ਫਿਰ ਪਕਾ
ਝੂਠਾ ਝੂਠਾ।
ਦੂਸਰੇ ਗਾਹਕ ਨੂੰ ਖਵਾ ਦੋਗੇ? ਦੂਸਰੇ ਗਾਹਕ ਨੂੰ ਖਵਾ
ਕਿਸੇ ਝੂਠਾ ਉੱਤੇ ਕਿਹੜਾ ਲਿਖਿਆ ਪਿਆ ਢਾਬੇ ਦੇ ਵਿੱਚ ਤੇ ਇਹ ਕੰਮ ਚੱਲਦਾ ਹੁੰਦਾ।
ਇਹ ਤੇ ਬੜੇ ਹਾਈਜੀਨਿਕ ਢਾਬੇ ਵਾਲੇ ਨੇ।
ਢਾਬੇ ਵਾਲੇ ਨੇ ਆਈ ਗੱਡੀ ਚੱਲਦੀ ਹੁੰਦੀ ਆ।
ਲੈ ਆ ਸੁਣ ਲਓ ਗੱਲਾਂ, ਇਹ ਢਾਬੇ ਵਾਲੇ ਦੇ
ਆਹੋ।
ਇਹ ਢਾਬਾ ਫੇਲ ਹੋਇਆ ਲੈ।
ਸੱਸਾ ਇਹ ਫੇਲ ਹੋਇਆ, ਸਾਡਾ ਪਾਸ ਹੋਊਗਾ। ਚਲੋ ਸੱਟ ਭੈਣੇ ਫਟਾਫਟ।
ਦੱਸੋ ਕੀ ਖਾਣੇ ਆ? ਬ੍ਰੈਡ ਵਾਲੇ, ਪਨੀਰ ਵਾਲੇ, ਮਿਕਸ ਕੀੜ ਖਾਣੇ ਆ?
ਆ ਅਸੀਂ ਬ੍ਰੈਡ ਵਾਲੇ ਖਾਵਾਂਗੇ।
ਬ੍ਰੈਡ ਵਾਲੇ ਪਾ ਕਾ ਦੇ ਫਟਾਫਟ, ਕਰ ਦੋ ਤਿਆਰ ਕਰਾਂ। ਤਾਜ਼ੇ ਆ ਹਰ ਇੱਕ ਚੀਜ਼।
ਭੈਣ ਜੀ, ਇਹ ਤੇ ਖਾ ਕੇ ਪਤਾ ਲੱਗੂ। ਉਹ ਵੀ ਕਹਿੰਦੇ ਤਾਜ਼ੇ ਮਾਲ, ਮਟਰ ਉਹਨਾਂ ਦੇ ਬੇ ਨਿਕਲੇ।
ਨਾ ਅਸੀਂ ਤਾਂ ਪੂ- ਨਾ ਅਸੀਂ ਪੂਰਾ ਤਾਜ਼ਾ ਰੱਖਦੇ ਆ ਸਾਡੇ ਉਹੀ ਕੁਛ।
ਅਸੀਂ ਜਿਹੜਾ ਕੁਝ ਕਹਿੰਦੇ ਆ ਉਹੀ ਕਰਦੇ ਆ ਅਸੀਂ।
ਹਾਂ,
ਵਾਹ ਜੀ ਵਾਹ, ਬ੍ਰੈਡ ਪਕੌੜੇ ਇੱਧਰ ਭੈਣ ਜੀ ਆਪਾਂ ਨੂੰ ਦਿਖਾ ਰਹੇ।
ਇੱਥੇ ਆਓ ਪੀੜੀ ਤੇ, ਨਾਲੇ ਅੱਗ ਸੇਕੋ, ਨਾਲੇ ਖਾਓ
ਅਸੀਂ ਤਾਂ
ਭੈਣ ਜੀ, ਐਡਾ ਵੀ ਕੋਰਾ ਨਹੀਂ ਪੈਣ ਲੱਗਾ ਜਿਹੜਾ ਅਸੀਂ ਅੱਗ ਸੇਕੀਏ।
ਕਰ।
ਅਸੀਂ ਤਾਂ ਤਾਜ਼ਾ
ਬੇਬੇ, ਇਧਰ ਗਾਹਕ ਤੁਹਾਡਾ ਬਟਰ ਲੈਣਾ ਇਹਨਾਂ।
ਹਾਂਜੀ,
ਦੇ ਦੇਸੀ ਕੰਮ ਐ ਨਾ ਕਰੋ, ਹੁਣ ਇੱਧਰ ਆਓ, ਇੱਧਰ ਆਓ, ਹੁਣ ਤੁਹਾਡੇ ਨੰਬਰ ਘਟਦੇ ਆ ਨਾ।
ਇੱਧਰ ਆਓ।
ਹਾਂ,
ਹਾਂ, ਅਸੀਂ ਤਾਂ ਦੇਸੀ ਆ।
ਆਹ ਵਧੀਆ ਦੇਸੀ ਢਾਬਾ ਜੀ, ਉਹਨਾਂ ਦਾ ਉਹਨਾਂ ਦਾ ਮਾਡਰਨ ਢਾਬਾ ਜੀ।
ਅਸੀਂ ਜੀ ਬੰਦੇ ਵੀ ਦੇਸੀ ਆ ਤੇ ਸਾਡਾ ਚੁੱਲ੍ਹਾ ਵੀ ਦੇਸੀ ਆ।
ਗੱਡੀਆਂ ਵੀ ਸਿਲੰਡਰਾਂ ਤੇ ਚੱਲਦੀਆਂ ਤੇ ਸਮੋਸੇ ਸਮਾਸੇ ਸਿਲੰਡਰਾਂ ਤੇ ਪਕਾਉਂਦੇ, ਚੁੱਲ੍ਹੇ ਦੇ ਪ੍ਰਾਈਵੇਟ ਜੀਆਂ ਕੰਮ ਇਹ ਕਰਦੀਆਂ ਇਹ ਆਪਦਾ।
ਭੈਣ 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 ਜੀ, ਅਸੀਂ ਦੇਸੀ ਸਰੋਂ ਦਾ ਆਪਦਾ ਘਾਣੀ ਕਢਾ ਕੇ ਤੇਲ ਘਰੋਂ ਪਸਾਇਆ ਅਸੀਂ ਬੇਸਣ, ਤੁਹਾਡੇ ਵਾਂਗੂ ਥੋੜੋ ਬੇਹਾ ਤੇ ਵੇ ਅਸੀਂ ਪ- ਚੱਕ ਲਿਆਈਏ ਗੰਡੇ ਜਾਂ ਮਟਰ ਖਾਣੀ ਕਿੱਥੋਂ ਲਿਆਂਦੇ, ਸਾਡੇ ਜਵਾਕ ਨੂੰ ਬਿਮਾਰ ਕਰ
ਹਾਂ, ਉਹ ਵੀ ਮਟਰ ਗੰਦੇ ਜੇ ਕੱਚੇ ਜੇ।
ਭੈਣ ਜੀ, ਇਹ ਤੇ ਤੁਹਾਡੇ ਢਾਬੇ ਦੀ ਬੇਇੱਜ਼ਤੀ ਬੜੀ ਕਰਦੇ ਜੇ।
ਦੇਣਾ ਸੀ ਗਾਹਕ ਨੇ।
ਆਦਤ ਹੀ ਇਹਨਾਂ ਹੁੰਦੀ ਹੈ ਗੁਆਂਢੀਆਂ ਨੂੰ।
ਉਹ ਨਹੀਂ ਨਹੀਂ, ਹੁਣ ਹੁਣ ਤੁਸੀਂ
ਇਹਨਾਂ ਦੀ
ਭੈਣ ਜੀ, ਤੁਸੀਂ ਇਕੱਲੀਆਂ ਗੱਲਾਂ ਕਰੋਗੇ ਕਿ ਤੁਸੀਂ ਬ੍ਰੈਡ ਪਕੌੜੇ ਵੀ ਖਵਾਓਗੇ?
ਐਂ ਕਹਿਣਾ। ਨਾ ਨਾ, ਬਸ ਹੋ ਗਏ ਤਿਆਰ, ਹੋ ਗਏ ਤਿਆਰ।
ਹੋ ਗਏ, ਹੋ ਗਏ ਤਿਆਰ। ਅਸੀਂ ਨਾ ਆਏ ਵੀ ਅੱਗ ਉਦੋਂ ਹੀ ਮਚਾਉਣੇ ਜਦੋਂ ਗਾਹਕ ਆਵੇ, ਵੇਸਟ ਨਹੀਂ ਕਰਦੇ ਅਸੀਂ, ਨਾ ਘਿਓ ਸਾੜਦੇ ਅਸੀਂ ਤੇਲ।
ਕੁਛ
ਇਹ ਤੁਹਾਨੂੰ ਗੱਲਾਂ ਸੁਣਾਉਣਗੇ, ਖਵਾਉਂਦੇ ਤਾਂ ਨਹੀਂ ਕਹਿੰਦਾ।
ਨਾ ਨਾ, ਕਿੱਥੇ ਉਹ ਪੀੜੀ ਜਾ ਕੇ ਕੋਰੇ ਭਾਲਿਆ ਨਾ ਵੀ ਭੱਜ ਨਾ ਜਾਵੇ ਉਹਦੇ ਤੋਂ।
ਆ ਲੈ, ਲਿਆਓ ਬਈ, ਲਿਆਓ ਲਿਆਓ।
ਘਰ ਦੀ ਪੂਤਨੇ ਦੀ ਚਟਨੀ ਦੇਸੀ।
ਹਾਂ, ਦੇਸੀ।
ਕੱਢੀ ਭੈਣ ਜੀ, ਤੁਸੀਂ ਲਿਫਾਫੇ 'ਚ ਜਾਂਦੇ ਸੀ।
ਨਹੀਂ ਨਹੀਂ, ਐਵੇਂ ਤੁਹਾਨੂੰ ਭੁਲੇਖਾ, ਅਸੀਂ ਤਾਂ ਇੱਥੇ ਬਣਾਈ ਆ, ਘਰੇ ਆਪ ਤਿਆਰ ਕਰਦੇ ਆ।
ਨਹੀਂ ਨਹੀਂ
ਢਾਬੇ ਵਾਲੇ ਭੈਣ ਜੀ ਇੰਨੇ ਝੂਠ ਮਾਰ ਰਹੇ ਹੁੰਦੇ ਆ।
ਨਾ ਨਾ,
ਨਾ ਨਾ ਨਾ, ਬਿਲਕੁਲ ਝੂਠ ਨਹੀਂ ਸਾਡਾ ਚੱਲਦਾ।
ਤੇ ਗੱਡੀ ਝੂਠਾਂ ਤੇ ਚੱਲਦੇ ਢਾਬੇ ਵਾਲਿਆਂ ਦੀ,
ਹਾਂਜੀ।
ਸਾਡੇ ਕੋਲ
ਗੱਡੀ ਝੂਠਾਂ ਤੇ ਚੱਲਦੇ ਢਾਬੇ ਵਾਲਿਆਂ ਦੀ।
ਸਾਡੇ ਤਾਂ ਦੇਸੀ ਚੀਜ਼ਾਂ ਨੇ, ਤੁਹਾਡੇ ਵਾਂਗੂ।
ਹਾਂ।
ਭੈਣ ਜੀ, ਫਿਰ ਤੁਹਾਡੀ ਵੀ ਗੱਡੀ ਝੂਠਾਂ ਤੇ ਚੱਲਦੀ ਆ।
ਨਾ, ਸਾਡੇ ਤਾਂ ਕੋਈ ਸਮਾਂ ਇੱਥੇ ਚੀਜ਼ਾਂ ਸਮਾਨ ਸਾਰੇ ਰੱਖਿਆ ਪਿਆ ਮੂਹਰੇ।
ਆ ਤਾਂ ਤਾਂ ਕਹਿੰਦੇ ਆ ਵੀ ਮਟਰ ਕੋਈ ਨਾ ਦੂਜੇ ਚ ਪਾ ਲਾਂਗੇ, ਦੂਜੇ ਚ ਪਕੌੜਿਆਂ ਚ ਪਾ ਲਾਂਗੇ ਮਟਰ।
ਬਹੁਤ ਬ੍ਰੈਡ ਪਕੌੜੇ ਅਹ, ਬੜੇ ਗਰਮ ਜੇ, ਖਾ ਕੇ ਦੱਸਾਂਗੇ।
ਅਸੀਂ ਤਾਂ ਗਰਮ ਚੀਜ਼ਾਂ ਦਿੰਨੇ ਆ ਤਾਜ਼ੀਆਂ ਬਣਾ ਕੇ, ਜਿਹੜਾ ਬਾਰ-ਬਾਰ ਆਵੇ ਸਾਡੇ ਢਾਬੇ ਤੇ ਗਾਹਕ।
ਪਕੌੜੇ ਤੁਹਾਡੇ ਫਿੱਕੇ ਜਿਹੇ ਲੱਗੀ ਜਾਂਦੇ।
ਨਾ ਜੀ, ਸਾਡੇ ਪੂਰੇ ਕਰਾਰੇ ਆ, ਹਰੀ ਮਿਰਚ, ਲਾਲ ਮਿਰਚ।
ਤੁਸੀਂ ਹੁਣ ਪੈਸੇ ਦੇਣ ਦੇ ਮਾਰੇ ਨਾ ਕਿਹਾ ਜੇ ਪੈਸੇ ਤਾਂ ਅਸੀਂ ਘਟਾ ਕੇ।
ਹੁਣ ਐ ਨਾ ਕਹੋ ਤੁਸੀਂ।
ਵੇਖਿਆ ਬਹਾਨੇ ਮਾਰਦੀਆਂ।
ਨਾ ਨਾ ਨਾ, ਅਸੀਂ ਤਾਂ ਸਾਰਾ ਕੁਝ ਤਾਜ਼ਾ।
ਫਿੱਕੇ ਆ ਭੈਣ ਜੀ ਪਕੌੜੇ।
ਨਾ ਨਾ, ਐ ਨਾ ਕਰ ਹੁਣ।
ਚਟਣੀ ਸਾਡੇ ਗੁਆਂਢੀ ਚੱਕ ਲੈ ਕੇ ਦੋ ਸਾਡਾ ਡੋਂਗਾ ਚਟਨੀ ਆ।
ਤੇ ਤੁਹਾਡੇ ਵੀ ਪਈ ਹੈ, ਗੁਆਂਢੀ ਕਿਉਂ ਲੈ ਕੇ ਤੁਹਾਡੇ ਲਿਫਾਫਾ ਭਰਿਆ ਪਿਆ ਵੀ।
ਬ੍ਰੈਡ ਪਕੌੜੇ ਖਾਦੇ ਜੇ ਦੂਸਰੇ ਢਾਬੇ ਤੋਂ, ਠੀਕ ਲੱਗੇ,
ਹੂੰ ਹੂੰ ਠੀਕ ਹੈ ਕਿ ਵਾਵਾ ਠੀਕ ਆ?
ਠੀਕ ਲੱਗੇ ਜੀ, ਠੀਕ ਠਾਕ।
ਠੀਕ ਠਾਕ ਹੀ ਆ।
ਕਿਉਂ ਠੀਕ ਠਾਕ?
ਇਹ ਇਹ ਜਿਹੜੇ ਢਾਬੇ ਵਾਲੇ ਗੱਲਾਂ ਬਾਹਲੀਆਂ ਮਾਰਦੇ ਆ ਤੇ ਤਾਰੀਫਾਂ ਆਪਦੇ ਢਾਬੇ ਦੀਆਂ ਬਾਹਲੀਆਂ ਕਰਦੇ, ਪਰ ਠੀਕ ਠੀਕ ਲੱਗਾ।
ਅੱਛਾ।
ਲੈ ਵੀ ਸਬਜ਼ੀ ਸਵਾਦ ਵੇਖੀ ਇਹਨਾਂ ਦੀ ਤੇ ਰੋਟੀਆਂ ਤੰਦੂਰ ਦੀਆਂ ਕਦੇ ਇਹਨਾਂ ਦੀਆਂ ਵੇਖੀਆਂ, ਸੜੀਆਂ ਹੁੰਦੀਆਂ।
ਨਹੀਂ ਭੈਣ,
ਨਾ ਮੱਕੀ ਦੀਆਂ ਰੋਟੀਆਂ ਤੁਸੀਂ ਖਾਂਦੇ ਹੋ, ਅਸੀਂ ਤਾਂ ਅਸੀਂ ਤਾਂ ਕਹਿੰਦੇ ਹਾਂ ਸਰੋਂ ਦਾ ਸਾਗ ਤੇ ਮੱਕੀ ਦੀਆਂ ਰੋਟੀਆਂ ਪਕਾਓ, ਨਾਲ ਕੱਟੋ ਮੂਲੀ, ਬਾਰ-ਬਾਰ ਆਉਣੇ ਆ। ਹਾਂ, ਚੁੱਲ੍ਹੇ ਤੇ ਜਦੋਂ ਧਰਦੇ ਆ ਅਸੀਂ। ਹੁਣ ਪਕੌੜੇ ਅਸੀਂ ਐ ਕਰ ਦਿੰਦੇ ਆ ਕਰਾਂ, ਬਾਰ-ਬਾਰ ਆਉਣੇ ਆ ਪਕੌੜੇ ਖਾਣ।
ਹੁਣ ਇਹਨਾਂ ਨੂੰ ਹੁਣ ਇਹਨਾਂ ਨੂੰ ਪਤਾ ਨਾ ਵੀ ਸਾਡੇ ਇੱਥੋਂ ਗਾਹਕ ਜਾਂਦਾ ਜੀ।
ਹਾਂ,
ਪੈਸੇ ਦੇ ਕੇ ਜਾਇਓ,
ਪੈਸੇ ਦੇ ਕੇ ਜਾਇਓ ਭਰਾਵੋ।
ਇਹ ਸੌ ਰੁਪਏ ਦਾ ਇੱਕ ਪੀਸ ਆ ਜੀ।
ਹਾਂ।
ਪਹਿਲਾਂ ਹੀ ਟੇਸਟ ਕਰਾਂਗੇ ਜੀ।
ਇਹਦਾ ਪਲੇਟਾਂ ਧੋਣੀਆਂ ਪੈਣੀਆਂ।
ਲਓ ਜੀ, ਦੋਵੇਂ ਢਾਬਿਆਂ ਦਾ ਆਪਾਂ ਟੇਸਟ ਕਰ ਲਿਆ ਜੀ, ਬੇਬੇ ਦਾ ਢਾਬਾ ਵੀ, ਨਾਨੀ ਦਾ ਢਾਬਾ ਵੀ।
ਅੱਛਾ,
ਤੇ ਕਿਵੇਂ ਲੱਗੇ ਸਾਡੇ ਸਮੋਸੇ?
ਲਓ ਜੀ, ਜਦੋਂ ਆਪਾਂ ਇਹ ਢਾਬੇ ਤੇ ਆਏ, ਇਹਨਾਂ ਦੇ ਢਾਬਿਆਂ ਦੇ ਸਮੋਸੇ ਸੀ ਜਿਹੜੇ ਬਾ ਕਮਾਲ। ਚਾਹ 'ਚ ਇਹਨਾਂ ਨੇ ਦੁੱਧ 'ਚ ਪੱਤੀ ਪਾਈ, ਉਹ ਪੱਤੀ ਥੋੜੀ ਜਿਹੀ ਉਹ ਮੈਨੂੰ ਬੇਹੀ ਜਿਹੀ ਲੱਗਦੀ, ਬਾਕੀ ਬਹੁਤ ਵਧੀਆ ਸੀ ਜੀ ਤੁਹਾਡਾ ਕੰਮ।
ਪੈਸੇ ਦੇ ਕੇ ਜਾਣੇ ਸਾਡੇ।
ਪੈਸੇ ਵੀ ਦੇ ਜਾਂਗੇ, ਭੱਜ ਚੱਲੇ ਆ।
ਆਪਾਂ ਜੀਜੇ ਜਾਂਦੇ ਆ।
ਸਮੋਸੇ ਬਹੁਤ ਸਵਾਦ ਬਣਾਏ। ਸੋ ਇਹਨਾਂ ਨੂੰ ਆਪਾਂ ਦਿੰਨੇ ਆ ਪੰਜਾਂ ਚੋਂ ਚਾਰ।
ਓਕੇ।
ਕਿਉਂ?
ਬੇਬੇ ਦੇ ਢਾਬੇ ਨੂੰ। ਹੋਰ ਭੈਣ ਜੀ ਕਿੰਨੇ ਚਾਹੀਦੇ ਆ?
ਪੂਰੇ ਪੂਰੇ ਚਾਹੀਦੇ ਆ।
ਭੈਣ ਜੀ ਫਿਰ ਕੰਮ ਵੀ ਤੁਸੀਂ ਪੂਰੇ ਪੂਰੇ ਆਪਣਾ।
ਪੈਸਿਆਂ ਦੀ ਗੱਲ ਹੀ ਕੀਤੀ, ਰੇਟ ਰੇਟਿੰਗ ਦੀ ਗੱਲ ਕੀਤੀ ਹੈ।
ਚਾਹ ਬਣਾਈ ਅਸੀਂ।
ਨਹੀਂ ਭੈਣ ਜੀ, ਪੈਸੇ ਪੂਰੇ ਦੇ ਕੇ ਜਾਵਾਂਗੇ, ਅਸੀਂ ਰੇਟਿੰਗ ਦੀ ਗੱਲ ਕੀਤੀ ਆ।
ਨਹੀਂ, ਇਹਦੇ ਚਾਹ ਬਣਾਈ ਸੀ, ਇਹਦੇ ਭਾਂਡਾ ਨਹੀਂ ਧੋਤਾ, ਉਹਦੇ ਚ ਪਾਈ ਜਾਂਦੀ ਸੀ ਫਿਰ।
ਕੋਈ ਨਾ ਵੀਰ ਜੀ, ਇਦਾਂ ਹੀ ਚੱਲਦਾ। ਸੋ ਇੱਧਰ ਨਾਨੀ ਦਾ ਢਾਬਾ ਸੀ, ਜਿਹੜੇ ਪਕੌੜੇ ਸੀ, ਮਿਰਚਾਂ ਬਹੁਤ ਸੀਗੀਆਂ,
ਆ। ਅੱਛਾ।
ਅੱਛਾ,
ਤੇਲ ਵੀ ਬੜਾ ਠੋਕਿਆ ਪਿਆ ਸੀ।
ਨਹੀਂ ਤੇ ਹੋਰ ਪਾਣੀ 'ਚ ਫਰਾਈ ਕਰਕੇ ਦੇ ਦਿੰਦੇ ਤੈਨੂੰ।
ਇਹ ਢਾਬੇ ਵਾਲੇ ਗੱਲਾਂ ਬਾਹਲੀਆਂ ਮਾਰਦੇ, ਸਮਾਨ ਇਹਨਾਂ ਦਾ ਸਵਾਦ ਨਹੀਂ।
ਅੱਛਾ।
ਸੋ ਇਹਨਾਂ ਨੂੰ ਆਪਾਂ ਦਿੰਨੇ ਆ ਸਾਢੇ ਤਿੰਨ ਨੰਬਰ, ਕਿਉਂਕਿ ਤੁਸੀਂ ਇਹਨਾਂ ਮਸਾਲਾ ਜ਼ਿਆਦਾ ਪਾਉਣੇ, ਕਿਉਂਕਿ ਅਸੀਂ ਜ਼ਿਆਦੀਆਂ ਮਿਰਚਾਂ ਲਾਈਕ ਨਹੀਂ ਕਰਦੇ।
ਕਿਉਂ?
ਸੋ
ਚੱਲ ਨੰਬਰ ਤੁਸੀਂ ਭੁਲਾ ਸਾਨੂੰ ਇੱਕ ਦਿਓ ਤੇ ਸਾਡਾ ਸੌ ਰੁਪਈਆ ਇੱਥੇ ਰੱਖ ਦਿਓ। ਨੰਬਰਾਂ ਨੰਬਰਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੇ ਪੈਸੇ ਪੂਰੇ ਦਿਓ ਜਿਹੜੀ।
ਭੈਣ ਜੀ,
ਹੁਣ ਖਾ ਖੂ ਕੇ ਤੁਸੀਂ ਇਹੀ ਗੱਲਾਂ ਕਹਿਣੀਆਂ ਨੇ।
ਭੈਣ ਜੀ ਭਾਂਡੇ ਦੱਸੋ ਕਿੱਥੇ ਧੋਈਏ ਫਿਰ? ਭਾਂਡੇ ਦੱਸੋ ਕਿੱਥੇ ਧੋਈਏ? ਤਾਂ ਲਓ ਜੀ, ਅੱਜ ਸੀ ਇੱਕ ਬੰਨੇ ਬੇਬੇ ਦਾ ਢਾਬਾ ਤੇ ਇੱਕ ਬੰਨੇ ਨਾਨੀ ਦਾ ਢਾਬਾ, ਬਹੁਤ ਵਧੀਆ ਲੱਗਾ।
ਹੂੰ।
ਅਸੀਂ ਇਹ ਚੀਜ਼ਾਂ ਖਾਣੀਆਂ ਹੀ ਆ, ਅਸੀਂ ਕਿਹਾ ਚਲੋ ਕਿਉਂ ਨਾ ਇਸ ਚੀਜ਼ ਨੂੰ ਇੱਕ ਫਨੀ ਜਿਹੇ ਤਰੀਕੇ ਨਾਲ ਪੇਸ਼ ਕੀਤਾ ਜਾਵੇ, ਵਧੀਆ ਤਰੀਕੇ ਨਾਲ ਬਣਾਈਏ। ਸੋ ਸਮੋਸੇ ਵਾਕਿਆ ਬੜੇ ਸਵਾਦ ਸੀਗੇ, ਪਕੌੜਿਆਂ 'ਚ ਵਾਕਈ ਮਿਰਚ ਥੋੜੀ ਜਿਹੀ ਜ਼ਿਆਦਾ ਸੀ। ਸੋ ਤੁਹਾਨੂੰ ਸਾਰਿਆਂ ਨੂੰ ਇਹ ਵਲੌਗ ਕਿੱਦਾਂ ਦਾ ਲੱਗਾ ਉਹ ਕਮੈਂਟ ਕਰਕੇ ਦੱਸੋ। ਤੁਹਾਨੂੰ ਸਾਰਿਆਂ ਨੂੰ ਸੋਹਣਾ ਢਾਬਾ, ਵਧੀਆ ਚੀਜ਼ ਕਿਹੜੇ ਢਾਬੇ ਦੀ ਲੱਗੀ? ਬੇਬੇ ਦੇ ਢਾਬੇ ਦਾ ਸਮਾਨ ਵਧੀਆ ਲੱਗਾ, ਸਮੋਸੇ? ਹਾਂਜੀ ਹਾਂਜੀ, ਕੀ ਪੁੱਛੀਏ ਜੀ?
ਕਮੈਂਟ ਕਰਕੇ ਪੁੱਛੋ ਕਿਹਦਾ ਢਾਬਾ ਸੋਹਣਾ ਤੇ ਕਿਹਦਾ ਸਮ- ਸਮੋਸੇ ਸਵਾਦ ਆ।
ਹਾਂਜੀ ਦੱਸੋ ਜੀ, ਸਾਰੇ ਜਾਣੇ ਕਮੈਂਟ ਕਰਕੇ ਦੱਸੋ, ਬੇਬੇ ਦਾ ਢਾਬਾ ਸੋਹਣਾ ਕਿ ਨਾਨੀ ਦਾ ਢਾਬਾ ਸੋਹਣਾ ਆ?
ਤੁਸੀਂ ਤਾਂ
ਨਹੀਂ, ਸੋਹਣਾ ਤਾਂ ਉਹੀ ਹੋਣਾ, ਸਾਰੀਆਂ ਸਾਡੀਆਂ ਚੀਜ਼ਾਂ ਚੱਕ ਚੱਕ ਕੇ ਉਹ ਲੈ ਗਏ, ਅਸੀਂ ਸਾਰਾ ਕੁਝ ਲਿਆ।
ਚੀਜ਼ਾਂ ਇੱਥੋਂ ਚੱਕ ਕੇ ਲੈ ਗਏ ਆ ਤੇ ਹਾਂ।
ਇਹ ਢਾਬੇ ਵਾਲੇ ਜੈਲਸੀ ਫੀਲ ਕਰੀ ਜਾਂਦੇ, ਇਹਨਾਂ ਦਾ ਕੰਮ ਵਾਹਵਾ ਚੱਲਦਾ ਲੱਗਦਾ।
ਸਾਡੇ ਇੰਨੇ ਗਾਹਕ ਆਉਂਦੇ, ਸਾਨੂੰ ਰੋਟੀ ਨਹੀਂ ਖਾਣੀ ਮਿਲਦੀ।
ਹਾਂ, ਤੇ ਇਹਨਾਂ ਦੇ
ਇਹਨਾਂ ਦੇ ਤਾਂ ਖੜੋ ਜਾ ਭਾਈ, ਖੜੋ ਜਾ, ਪਕਾਉਣੇ, ਖੜੋ ਜਾ, ਐ ਕਰਨ ਲੱਗ ਪੈਂਦੀਆਂ ਤੇ ਫੇਰ ਆਉਣੇ ਰੌਲਾ ਪਾ ਕੇ ਬਹਿ ਜਾਂਦੀਆਂ ਪੈਸਿਆਂ ਪਿੱਛੇ।
ਸੋ ਤੁਹਾਨੂੰ ਕਿਹੜਾ ਸਭ ਢਾਬਾ ਵਧੀਆ ਲੱਗਾ ਕਮੈਂਟ ਕਰਕੇ ਦੱਸਿਓ। ਸੋ ਬਾਕੀ ਇਹ ਆਪਣਾ ਹਾਸਾ ਮਜ਼ਾਕ ਹੈ ਜਿਹੜਾ ਚੱਲਦਾ ਰਹਿੰਦਾ। ਕਿਉਂ ਨਾਨੀ ਜੀ ਕਹਿੰਦੇ ਹਾਸਾ ਮਜ਼ਾਕ ਵੀ ਚੱਲਦੇ ਰਹਿਣਾ ਚਾਹੀਦਾ ਹੈ।
ਪਰ ਨਹੀਂ, ਇਹ ਗੱਲ ਗਲਤ ਆ ਜੇ ਤੂੰ ਨੰਬਰ ਉਧਰ ਜ਼ਿਆਦੇ ਦੇਤੇ ਆ ਤੇ ਸਾਡੀ ਮਿਹਨਤ ਅਸੀਂ ਜ਼ਿਆਦੇ ਕੀਤੀ ਆ, ਚੁੱਲ੍ਹਾ ਬਾਲਿਆ ਉਹਨਾਂ ਨੇ ਤਾਂ ਗੈਸ ਤੇ ਅਮ, ਲੈਟਰ ਮਾਰਿਆ।
ਚਲੋ ਜੀ, ਆਪਾਂ ਇੱਧਰ ਚਾਰ ਨੰਬਰ ਦੇ ਦੇਣੇ, ਤੁਹਾਨੂੰ ਸਾਢੇ ਤਿੰਨ ਨੰਬਰ।
ਇਹ ਕੀ ਗੱਲ ਹੈ? ਸਾਨੂੰ ਪੰਜ ਨੰਬਰ ਚਾਹੀਦੇ। ਸਮੋਸੇ ਕਿੱਡੇ ਕਿੱਡੇ ਆ, ਟੁੱਟੇ ਜਿਹੇ ਪਕੌੜੇ ਖਾਦੇ ਆ।
ਮੈਂ ਪੰਜ ਨੰਬਰ ਫੇਰ ਦੇਣੇ ਜੇ ਤੁਸੀਂ ਮੇਰੇ ਤੋਂ ਕੋਈ ਪੈਸਾ ਨਹੀਂ ਲਓਗੇ, ਫਿਰ ਕਹੋ,
ਪੈਸੇ ਵੀ ਲੈ ਲਏ ਪੂਰੇ।
ਫਿਰ ਤੁਹਾਨੂੰ ਰੇਟਿੰਗ ਘੱਟ ਦੇਵਾਂਗੇ।
ਨਾ ਨਾ, ਸਾਨੂੰ ਪੂਰੀ ਕੈਸ਼ ਸਾਨੂੰ ਪੂਰਾ ਚਾਹੀਦਾ, ਨੰਬਰ ਵੀ ਸਾਨੂੰ ਪੂਰੇ ਚਾਹੀਦੇ।
ਚਲੋ ਠੀਕ ਹੈ ਜੀ। ਲਓ ਜੀ, ਇੱਧਰ ਵੀ ਪੰਜਾਂ ਚੋਂ ਪੰਜ ਤੇ ਇੱਧਰ ਵੀ ਨਾਨੀ ਜੀ ਦਾ ਢਾਬੇ ਨੂੰ ਵੀ ਪੰਜਾਂ ਚੋਂ ਪੰਜ ਨੰਬਰ।
ਸਾਨੂੰ ਭਲਾ ਗੂਗਲ ਪੇ ਕਰ ਦਿਆ ਜੇ, ਕੈਸ਼ ਨਾ ਵੀ ਦੇ।
ਠੀਕ ਹੈ ਜੀ, ਖੁਸ਼ ਹੋ? ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ।
ਕੈਸ਼ ਦੇ ਕੇ ਜਾਇਓ ਪਰ ਨਾਲ ਪੰਜ ਨੰਬਰ ਤੇ ਦੋ ਸੌ ਰੁਪਈਆ।
ਹਾਂਜੀ, ਦੋ ਹਜ਼ਾਰ ਰੁਪਈਆ ਦੇ ਕੇ ਜਾਵਾਂਗੇ, ਪੈਸੇ ਸਾਡੇ ਕੋਲ ਹੈ ਨਹੀਂ। ਓਕੇ ਜੀ, ਬਾਏ ਬਾਏ।
Bye bye bye.
ਪੈਸੇ ਕੱਲ੍ਹ ਨੂੰ ਉਧਾਰ ਕਰ ਲਿਆ ਜੇ, ਆਪਾਂ ਮਿਲਦੇ ਆ ਕੱਲ੍ਹ ਨੂੰ ਅਗਲੇ ਵਲੌਗ ਵਿੱਚ। <laughs> Bye bye.